ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਲਗੋਂ। ਅਲਗੋਂ ਕੋਠੀ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਅੱਜ ਤੁਹਾਨੂੰ ਤਿੰਨ ਦਿਖਾ ਦਾਂਗੇ। ਤਿੰਨੇ ਐਨੀਮਲ ਜਿਹੜੇ ਹੋਣਗੇ ਦੋਸਤੋ ਸੂਏ ਸਵਾਏ ਆ, ਠੀਕ ਆ, ਵਿਦ ਬੱਚੇ ਆ, ਨਾਲ ਬੱਚੇ ਹੋਣਗੇ। ਤੇ ਕਿੰਨੇ ਕਿੰਨੇ ਦਿਨਾਂ ਦੇ ਜਿਹੜੇ ਦੋਸਤੋ ਇਹ ਪਸ਼ੂ ਸੂਏ ਸਵਾਏ ਆ, ਕੀ ਥੱਲੇ ਮਿਲਕ ਰਿਕਾਰਡ ਆ, ਪੂਰੀ ਡਿਟੇਲ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਉਸ ਤੋਂ ਅੱਗੇ ਜਿਹੜੇ ਕਿਸਾਨ ਵੀਰ, ਫਾਰਮਰ ਵੀਰ ਨੂੰ ਕੋਈ ਪਸ਼ੂ ਜਿਹੜਾ ਵੀ ਪਸੰਦ ਆਊਗਾ, ਉਹਦੀ ਇੱਕ ਟਾਈਮ ਦੋ ਟਾਈਮ ਚੁਆਈ ਜਿਹੜੀ ਹੈਗੀ ਆ, ਤੁਸੀਂ ਜਿਹੜਾ ਪਸ਼ੂ ਬੌਲੇ ਤੇ ਚੱਲਦਾ ਚਾਹੇ ਦੁੱਧ ਤੇ ਆ, ਤਸੱਲੀ ਦੋ ਡੰਗ ਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਡਿੱਬੀਪੁਰਾ ਅਮਰਕੋਟ ਬਿਲਕੁਲ ਲੱਗ ਗਿਆ ਦੋਸਤੋ, ਜਗਤਪੁਰਾ ਨਵਾਂ ਪਿੰਡ, ਠੀਕ ਆ ਜੀ, ਫਤਿਹਪੁਰ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਤੇ ਖਾਸ ਤੁਸੀਂ ਵਿਜ਼ਿਟ ਵਿਜ਼ਿਟ ਜਿਹੜੀ ਆ ਪਿੰਡ ਅਲਗੋਂ ਕਰਨੀ ਹੈਗੀ ਆ, ਠੀਕ ਆ। ਅੱਜ ਦੋਸਤੋ ਤੇਰਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ ਹੈਗਾ, ਠੀਕ ਆ ਜੀ। ਤੇ ਬਾਈ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਦੋਸਤੋ। ਤੇ ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਵਿਕਰੀ ਵਾਲੇ ਜਿਹੜੇ ਆ ਦੋਸਤੋ ਇਸ ਘਰੇ ਨਾਰਮਲੀ ਵੇਖਣ ਦੇ ਵਿੱਚ ਤੁਹਾਨੂੰ ਮਿਲਦੇ ਰਹਿੰਦੇ ਆ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਸਾਹਿਬ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਭਾਜੀ ਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਸੰਧੂ ਸਾਹਿਬ, ਕਿੱਦਾਂ ਵੀਰ ਜੀ?
ਬਹੁਤ ਵਧੀਆ, ਠੀਕ ਠਾਕ ਜੀ ਸਿਹਤਾਂ?
ਵਧੀਆ ਜੀ, ਵਧੀਆ ਵੀਰੇ।
ਚਲੋ ਸ਼ੁਕਰ ਆ ਮਾਲਕ ਦਾ। ਤੇ ਸਾਹਿਬ ਬਾਈ ਪਸ਼ੂ ਤਿੰਨ ਵਿਕਾਊ ਆ?
ਹਾਂਜੀ ਵੀ ਤਿੰਨ ਆ, ਇੱਕ ਮੱਝ ਉਹ ਕੱਚੀ ਆ ਆਪਣੇ ਕੋਲ, ਥੋੜਾ ਟਾਈਮ ਖੜਦੀ ਆ, ਉਹ ਤਾਂ ਆਪਾਂ ਤਾਂ ਹੀ ਨਹੀਂ ਪਾਈ, ਮੈਂ ਕਿਹਾ ਚਲੋ
ਅੱਛਾ ਜੀ। ਤੇ ਚਲੋ ਜੇਕਰ ਕਿਸੇ ਵੀਰ ਨੂੰ ਮਤਲਬ ਉਹ ਵੀ ਚਾਹੀਦੀ ਹੋਈ ਤੇ WhatsApp ਤੇ ਮਤਲਬ ਕਿ ਵੀਡੀਓ ਕਾਲ ਵੀ ਦਿਖਾ ਦਿਓ, ਠੀਕ ਆ।
ਕੋਈ ਗੱਲ ਨਹੀਂ, ਪਾ ਦਿਆਂਗੇ ਪਾ ਦਿਆਂਗੇ ਆਪਾਂ।
ਫਿਲਹਾਲ ਆਪਾਂ ਦਿਖਾ ਜਿਹੜੇ ਤਿੰਨ ਪਸ਼ੂ ਆ ਦਿੰਦੇ ਆ।
ਹਾਂਜੀ ਹਾਂਜੀ, ਆਹ ਨਾ ਲੈ ਸੂਈ ਨੂੰ ਦੋ ਸਿਰਫ ਦੋ ਘੰਟੇ ਹੋਏ, ਜ਼ੋਰ ਪਾਉਣ ਵਾਲੀ ਆ, ਨੀਲੀ ਦੇ ਵਿੱਚ ਆਉਂਦੀ ਆ, ਪਿਓਰ ਚ ਪਿਓਰ ਚ ਵੀਰ ਜੀ, ਬੂਰੀ ਆ, ਸੂਆ ਤੀਜਾ ਜੇ, ਮਗਰ ਕੱਟੀ ਆ।
ਜ਼ੋਰ ਪਾਉਣ ਵਾਲੀ ਬਾਕੀ ਆ। ਇਹ ਬੂਰੀ ਬੂਰੀ niliravi ਆ ਗਈ, ਬੂਰੀ niliravi ਹੈ, ਸੂਆ ਤੀਜਾ, ਠੀਕ ਆ। ਮਗਰ ਕੱਟੀ, ਕੱਟੀ ਵੀ ਮੈਨੂੰ ਲੱਗਦਾ ਬੂਰੀ ਆ ਗਈ, ਬੂਰੀ ਨੀਲੀ ਦੀ।
ਹਾਂਜੀ ਬੂਰੀ ਆ, ਬੂਰੀ ਆ ਜੀ। ਹਾਂਜੀ, ਆ ਅੰਦਰ ਵੱਜੀ ਆ।
ਕੱਟੀ ਵੀ ਜਿਹੜੀ ਦੋਸਤੋ ਇਹਨਾਂ ਬਿਨ ਮਦਰ ਦੇ ਉੱਪਰ ਆ, ਬਿਲਕੁਲ ਵਾਈਟ, ਜਿਹੜਾ ਜਿਹੜੀਆਂ ਅੱਖਾਂ ਨੇ ਬਿਲਕੁਲ ਬਿੱਲੀਆਂ ਨੀਲੀਆਂ ਅੱਖਾਂ ਨੇ ਕੱਟੀ ਦੀਆਂ ਵੀ। ਤੇ ਮਦਰ ਦੀ ਤੁਸੀਂ ਮਾਰਕਿੰਗ ਵੇਖ ਸਕਦੇ ਹੋ, ਮਗਰਲੇ ਪੈਰ ਧੋਤੇ ਆ, ਅਗਲੇ ਪੈਰ ਧੋਤੇ ਆ, ਤੇ ਪੂਰੀ ਭਾਰੀ ਆ, ਵਜਨ ਵੱਟੇ ਵਾਲੀ, ਪੂਰੀ ਵਜਨ ਲੋਡ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਸੂਆ ਬਾਈ ਸਾਹਿਬ ਕਹਿੰਦਾ ਵੀ ਤੀਜਾ ਸੂਈ ਆ, ਠੀਕ ਆ। ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਜਿਹੜਾ ਪੂਰਾ ਸਫੇਦ, ਅੱਖ ਬਿੱਲੀ ਆ, ਬਿੱਲੀ ਮਣਕੀ ਅੱਖ ਆ, ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਤੇ ਪਿੱਠ ਪੁੱਠਾ ਆਹ ਦੇਖੋ, ਹਜੇ ਜੇਰ ਪੈਣੀ ਜਿਹੜੀ ਆ ਦੋਸਤੋ ਉਹ ਬਾਕੀ ਆ। ਬਾਕੀ ਲੜ ਜਿਹੜਾ ਲਮਕਦਾ ਪਿਆ ਨਾਲ ਨਾਰਮਲੀ ਤੁਹਾਨੂੰ ਜਿਹੜਾ ਦਿਖਾਈ ਦੇ ਰਿਹਾ ਹੋਵੇਗਾ, ਠੀਕ ਆ। ਬਾਕੀ ਥਣ ਚੱਡਾ ਬਹੁਤ ਜ਼ਿਆਦਾ ਸਾਫ਼ ਆ। ਆਹ ਕੱਟੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਆਹ ਦੇਖੋ ਜੀ, ਠੀਕ ਆ। ਮਾੜਾ ਕਰ ਕਰੋ ਕੱਟੀ ਦਾ ਮੂੰਹ ਇਹਨੂੰ ਕਰਿਓ ਮਾੜਾ ਜਿਹਾ, ਆਹ ਫੇਸ ਮੂੰਹ ਇਹਨੂੰ ਦਿਖਾ ਦਿਓ ਬਸ ਕੱਟੀ ਦਾ। ਆਹ ਦੇਖੋ ਜੀ, ਠੀਕ ਆ ਜੀ, ਆਹ ਕੱਟੀ ਆ। ਸ਼ੌਂਕ ਜਿਹੜੇ ਆ ਦੋਸਤੋ ਦੋਵੇਂ ਪੂਰੇ ਹੋ ਜਾਣਗੇ, ਇੱਕ ਤਾਂ ਬੂਰੀ ਇਹ ਮੱਝ ਲੈ ਕੇ ਜਾਊਗਾ ਕੋਈ ਵੀਰ, ਨਾਲ ਕੱਟੀ। ਚਲੋ ਤੋਰੀਏ ਜੀ,
ਤੋਰ ਸੋਨਾ ਸਿੰਘ,
ਅੱਜ ਛੋਟਾ ਵਪਾਰੀ ਆਪਣਾ ਤੋਰੂ ਹੈ।
ਹੌਲੀ ਤੋਰੀ, ਹੌਲੀ ਪੁੱਤ।
ਠੀਕ ਆ, ਠੀਕ ਆ।
ਤੇ ਆਹ ਕਰੋ ਚੈੱਕ ਮੇਰਾ ਵੀਰ, ਤਸੱਲੀ ਦੇ ਨਾਲ ਦੇਖ ਲਓ ਦੋਸਤੋ, ਠੀਕ ਆ। ਅਕਰ ਅਕਰ ਆਕਰਸ਼ਕ ਚੀਜ਼ ਆ, ਪੂਰੀ ਦਿਲਚਸਪ ਜੀ ਚੀਜ਼ ਆ। ਬਹੁਤੇ ਵੀਰ ਡਿਮਾਂਡ ਵੀ ਕਰਦੇ ਹੁੰਦੇ ਆ ਬੂਰੀਆਂ niliravi ਦੀਆਂ ਮੱਝਾਂ ਖਰੀਦਣ ਦੀ, ਤੇ ਉਹਨਾਂ ਨੂੰ ਵੀ ਜਿਹੜੀ ਦੋਸਤੋ ਪਹਿਲ ਹੈਗੀ ਆ, ਤੁਸੀਂ ਸੰਪਰਕ ਕਰ ਲਿਓ। ਤੇ ਆ ਆਹ ਦੇਖੋ ਮਾੜਾ ਜਿਹਾ ਇੱਥੇ ਖਿਲਾਰਿਓ, ਖਿਲਾਰਿਓ ਦੋ ਮਿੰਟ। ਆਹ ਦੇਖੋ, ਆਹ ਦੇਖੋ ਜੀ, ਠੀਕ ਆ। ਹਾਂਜੀ, ਤੋਰ ਲਿਆ ਬੇਟਾ, ਤੋਰ। ਬਾਕੀ ਥਣ ਥੁਣ ਜਿਹੜਾ ਦੋਸਤੋ ਸਾਈਜ਼ ਵਿੱਚ ਬਿਲਕੁਲ ਤੁਸੀਂ ਵੇਖੋਗੇ ਮੁੱਠੀ ਵਾਲਾ ਤੇ ਹੱਥੀ ਚਵਾਈ ਵਾਲਾ ਥਣ ਆ। ਅਡਰ ਕੁਆਲਿਟੀ ਕਾਫੀ ਚੰਗੀ ਆ, ਵੈਸੇ ਸੂਹ ਦੇ ਵਿੱਚ ਆ ਹੁਣ ਪਸ਼ੂ, ਤੇ ਨਾਰਮਲੀ ਜੇਕਰ ਆਪਾਂ ਜੱਜਮੈਂਟ ਕਰੀਏ ਤੇ ਚੰਗੇ ਮਿਲਕ ਤੇ ਚੱਲ ਸਕਦੀ ਹੈ। ਚੰਗੀ ਖਾਸੀ ਸੇਵਾ ਵਾਲਾ ਵੀਰ ਮਿਲ ਗਿਆ। ਤੇ ਬਾਕੀ ਪੂਰੀ ਰਵੇ ਦੀ ਮੱਝ ਆ, ਠੀਕ ਆ ਜੀ। ਬੂਰੀਆਂ ਨੀਲੀਆਂ ਰਾਵੀਆਂ ਜਿਹੜੀਆਂ ਦੋਸਤੋ ਮੱਝਾਂ ਵੈਸੇ ਵੀ ਚਲੋ ਘੱਟ ਵੇਖਣ ਦੇ ਵਿੱਚ ਆਉਂਦੀਆਂ ਨੇ। ਫਿਲਹਾਲ ਜਦੋਂ ਜਦੋਂ ਦੋਸਤੋ ਕੋਈ ਮਾਲ ਪਸ਼ੂ ਨਿਕਲਦਾ ਤੇ ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਆ ਦੋਸਤੋ ਵੀਡੀਓ ਦੇ ਰੂਪ ਦੇ ਵਿੱਚ ਆਪਾਂ ਜ਼ਰੂਰ ਪੇਸ਼ ਕਰੀਦਾ ਜੀ, ਪ੍ਰੈਜ਼ੈਂਟ ਕਰੀਦੀ ਆ ਜੀ। ਆਹ ਥਣ ਦੇ ਬਾਈ ਜੀ, ਠੀਕ ਆ। ਅੱਛਾ ਵੀਰ ਸਾਹਿਬ, ਕੀ ਡਿਮਾਂਡ ਫਿਰ ਇਹਦੀ ਰਹੂਗੀ
ਡਿਮਾਂਡ ਵੀ ਜੀ ਦੀ ਫੋਨ ਤੇ ਕਰਾਂਗੇ।
ਫੋਨ ਤੇ?
ਹਾਂਜੀ, ਫੋਨ ਤੇ ਕਰ ਦਾਂਗੇ।
ਠੀਕ ਆ।
ਹਾਂਜੀ,
ਤੇ ਹੋਊਗੀ ਵੈਸੇ ਜਾਇਜ਼ ਹੀ, ਐਡਾ ਕੋਈ ਬਾਹਲਾ ਤੇ ਨਹੀਂ
ਨਹੀਂ ਨਹੀਂ ਵੀਰ ਜੀ, ਜਾਇਜ਼ ਹੀ ਆ ਮੱਝ ਦੀ।
ਆਹ ਮੱਝ ਦੇ ਹਿਸਾਬ ਨਾਲ
ਹਾਂਜੀ, ਇਹ ਥੋੜਾ ਆਪਾਂ ਕੋਈ ਇਹ- ਇਹਦਾ ਦੋ ਲੱਖ ਮੰਗ ਲੈਣਾ, ਡੇਢ ਮੰਗਣਾ ਹੈ, ਸਵਾ ਵੀ ਨਹੀਂ ਮੰਗਣਾ ਆਪਾਂ।
ਆਹ ਵੀ ਭੈਣ ਭਰਾ ਕੋਈ ਡਰ ਜੇ ਨਾ ਜਾਣ ਵੀ ਡੇਢ ਲੱਖ ਨਾ, ਕੋਈ ਸਵਾ ਲੱਖ ਵੀ, ਕੋਈ ਸਵਾ ਲੱਖ ਨਹੀਂ ਦੋਸਤੋ ਮੰਗ ਲੈਣਾ ਹੈਗਾ।
ਨਾ ਨਾ, ਡਰੇਗਾ ਤਾਂ ਵੀਰ ਜੀ ਦਿਆਂਗੇ ਮੱਝ ਦੇ।
ਇਹ ਜਿਹੜੀ ਮੋਟੇ ਤੌਰ ਤੇ ਆਪਾਂ ਡਿਸਕਸ ਕਰ ਦਿੰਦੇ ਆ, ਠੀਕ ਆ।
ਕੋਈ ਇਹ ਇਹਦਾ ਨਹੀਂ ਮੰਗਣਾ, ਇੱਕ ਦਾ ਨਹੀਂ ਮੰਗਣਾ, ਇੱਕ ਪੰਜ ਨਹੀਂ ਮੰਗਣਾ, ਦੇਣ ਵਾਲਾ ਹੀ ਕਰਨਾ ਆਪਾਂ ਬਸ।
ਲਓ ਜੀ, ਅੱਗੋਂ ਮੰਗੋਗੇ ਫੋਨ ਤੇ, ਕੋਈ ਇੱਕ ਦਸ ਨਹੀਂ, ਕੋਈ ਇੱਕ ਪੰਜ ਨਹੀਂ, ਕੋਈ ਸਵਾ ਲੱਖ ਨਹੀਂ, ਠੀਕ ਆ।
ਪਰ ਮੰਗਾਂਗੇ ਫੋਨ ਤੇ ਇਹਦਾ। ਹਾਂਜੀ,
ਮੱਝ ਪਸੰਦ ਆਊਗੀ ਤੁਹਾਨੂੰ, ਦਿਲ ਨੂੰ ਲੱਗੂਗੀ। ਪੈਸੇ ਜਿਹੜੇ ਦੋਸਤੋ ਥੋੜ੍ਹੇ ਬਹੁਤੇ ਨਾਰਮਲ ਮੱਝਾਂ ਨਾਲੋਂ ਜ਼ਰੂਰ ਥੋੜ੍ਹੇ ਬਹੁਤੇ ਵੱਧ ਭਰਨੇ ਪੈ ਸਕਦੇ ਆ, ਪਰ ਚੀਜ਼ ਕੁਆਲਿਟੀ ਵਾਲੀ ਆ, ਠੀਕ ਆ। ਅੱਖ ਉੱਖ ਬਿੱਲੀ ਮਣਕੀ ਆ ਤੇ ਉਲਟ ਬਹਿਣੀ ਵਾਲੇ ਪਾਸਿਓਂ ਥਣ ਥੁਣ ਹਰ ਪਾਸਿਓਂ ਤੁਸੀਂ ਹਰ ਐਂਗਲ ਤੋਂ ਚੈੱਕ ਕਰੋ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵੱਡੇ ਢਾਂਚੇ ਦੇ ਵਿੱਚ ਇੱਕ ਮੱਝ ਹੈਗੀ ਆ ਦੋਸਤੋ, ਠੀਕ ਆ। ਇਹ ਦਿਖਾ ਦਿੰਨੇ ਆ। niliravi ਦੇ ਵਿੱਚ ਹੀ ਤਕਰੀਬਨ ਆਲਮੋਸਟ ਜਿਹੜੀ ਪੈਂਦੀ ਆ, ਸਿੱਧਾ ਸਟੇਟ ਪਟਾ, ਅੱਖਾਂ ਬਿੱਲੀਆਂ ਨੇ, ਪੈਰ ਚਾਰੇ ਜਿਹੜੇ ਧੋਤੇ ਆ, ਠੀਕ ਆ। ਪੂਛ ਉੱਪਰ ਤੱਕ ਵਾਈਟ, ਤਾਂ ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਤੇ ਵੀਰ ਸਾਹਿਬ ਇਹਦੀ ਕੀ ਡਿਟੇਲ ਆ?
ਇਹਦਾ ਵੀਰ ਜੀ ਮੁੱਲ ਮਤਲਬ ਦੁੱਧ ਹੈ ਚੌਦਾਂ ਕਿਲੋ, ਸੂਆ ਤੀਜਾ ਏ।
ਦੁੱਧ ਹੂੰ
ਮੁੱਲ ਇਹਦਾ ਆਪਾਂ ਕਰਦੇ ਹਾਂ ਜੀ ਪੂਰਾ ਇੱਕ ਲੱਖ ਰੁਪਈਆ।
ਇੱਕ ਲੱਖ ਪੂਰਾ ਮੁੱਲ ਹੈ
ਹਾਂਜੀ, ਮਾਨ ਤਾਨ ਫੁੱਲ ਕਰ ਦਿਆਂਗੇ, ਚਵਾ ਦਿਆਂਗੇ ਵੀਰ ਜੀ ਬਿਲਕੁਲ।
ਤੇ ਚੌਦਾਂ ਕਿਲੋ ਜਿਹੜਾ ਚਵਾ ਦੋਗੇ। ਐ ਠੰਡਾ ਕਰਕੇ ਇੱਕ ਹੁੰਦਾ ਝੱਗ ਵਾਲਾ ਜਾਂ
ਨਹੀਂ ਨਹੀਂ ਵੀਰ ਜੀ, ਜਿੱਦਾਂ ਮਰਜ਼ੀ ਮਿਲੇ ਆ, ਕੋਈ ਗੱਲ ਹੀ ਨਹੀਂ ਤੇ ਕੰਡੇ ਚ ਜਿੱਦਾਂ ਮਰਜ਼ੀ ਕਰੇ ਵੀਰ ਜੀ, ਆਪਾਂ ਨੂੰ ਨੋਟ ਦਾ ਸ਼ੱਕ ਜਾ ਪਿਆ, ਆਪਾਂ ਚੈੱਕ ਕਰਨਾ ਨਾ ਦੋ ਵਾਰਾਂ।
ਐ ਪੂਰਾ ਠੰਡਾ, ਚਾਹੇ ਕੋਈ ਕੰਡੇ ਤੇ ਚੜਾਵੇ, ਚਾਹੇ ਲੀਟਰ ਮਾਰ ਲਓ। ਹਾਂ ਬਸ ਬਸ ਬਸ।
ਹਾਂਜੀ, ਠੀਕ ਹੈ।
ਤੇ ਸੂਆ ਤੀਜਾ ਹੈ ਜੀ। ਤੇ ਦਿਨ ਕਿੰਨੇ ਦੱਸਿਆ ਸੂਈ ਨੂੰ?
ਸੂਆ ਤੀਜਾ ਹੈ, ਅੱਜ ਵੀਹ ਦਿਨ ਆ, ਵੀਹ ਚ।
ਵੀਹ।
ਹਾਂਜੀ, ਬਚਾਓ ਬੱਚਿਆਂ ਨਾਲ।
ਮਗਰ ਕੱਟਾ ਸੀ ਇਹਦੇ ਆ ਥੱਲੇ ਜਿਹੜਾ ਦੋਸਤੋ ਮੇਲ ਕਾਫ ਆ, ਆਹ ਦੇਖੋ ਜਰਾ,
ਕੱਟਾ ਜੀ, ਕੱਟਾ।
ਆਹ ਮੇਲ ਕਾਫ ਆ ਤੇ ਮੱਝ ਪਿੱਠ ਪੁੱਠੇ ਦੀ ਸਰੀਰਕ ਬਣਤਰ ਵੀ ਭਾਰੀ ਆ ਪੂਰੀ ਤੇ ਥਣ ਚੱਡੇ ਦੀ ਪੂਰੀ ਸਫਾਈ ਆ। ਤੁਸੀਂ ਵੇਖ ਸਕਦੇ ਹੋ ਇੱਕ ਤੀਰ ਕਮਾਨ ਵਰਗਾ ਜਿਹੜਾ ਚੱਡਾ। ਭਾਜੀ ਸਾਹਿਬ, ਧਾਰਾਂ ਤੁਹਾਨੂੰ ਪ੍ਰੋਪਰ ਪੂਰੀਆਂ ਨੇ?
ਵੀਰ ਜੀ, ਇੱਕ ਵੀ ਧਾਰ ਦਾ ਫਰਕ ਨਾ ਹੋਊਗਾ।
ਠੀਕ ਹੈ ਜੀ। ਤੇ ਖੋਲ ਕੇ ਦਿਖਾਈਏ ਵੀਰ ਅਭੀ।
ਨਾਲੇ ਸੂਈ ਹੈ ਕਿਹੜੀ ਸੂਣ ਵਾਲੀ ਆ, ਸੂਈ ਜਾਣੀ ਇਹ,
ਬਿਲਕੁਲ ਆ ਚੋਈ ਜਾਣੀ ਆ, ਅਗਲੇ ਪਿਛਲੇ ਥਣਾਂ ਦੀ ਕੋਈ ਵੀਰ ਤਸੱਲੀ ਕਰ ਲੇ।
ਕੋਈ ਗੱਲ ਨਹੀਂ, ਗੱਲ ਨਹੀਂ।
ਆਹ ਦੇਖੋ ਜੀ, ਆਹ ਦੇਖੋ, ਵੇਖਿਆ ਵੇਖਿਆ। ਅੱਜ ਵੀਰ ਸਾਹਿਬ ਦਾ ਲੜਕਾ ਹੈ ਬਿਲਕੁਲ, ਉਹਦਾ ਵੀ ਮੈਂ ਦਿਖਾਉਣੀਆਂ ਮੱਝਾਂ, ਠੀਕ ਆ। ਤੇ ਮੱਝਾਂ ਵੀ ਜ਼ੋਰ ਦੇ ਵਿੱਚ ਆ। ਤੇ ਬਾਕੀ ਥਣ ਚੱਡਾ ਜਿਹੜਾ ਦੋਸਤੋ ਤੁਸੀਂ ਵੇਖ ਲਓ। ਬਾਈ ਸਾਹਿਬ ਨੂੰ ਮੈਂ ਤਾਂ ਪੁੱਛਿਆ ਸੀਗਾ ਵੀ ਧਾਰਾਂ ਦਾ, ਕਿਉਂਕਿ ਦੋਸਤੋ ਥੋੜ੍ਹਾ ਜਿਹਾ ਇੱਕ ਸਾਈਡ ਜਿਹੜੀ ਆ ਉਹ ਕਿਸੇ ਵੀਰ ਨੇ ਨਾਰਮਲੀ ਸਮਝ ਹਰ ਇੱਕ ਦੀ ਆਪੋ ਆਪਣੀ, ਉਹਨੇ ਕਹਿਣਾ ਸੀ ਵੀ ਸਾਈਡ ਥੋੜ੍ਹੀ ਜਿਹੀ ਬਾਈ ਰੱਖਦੀ ਆ, ਠੀਕ ਹੈ ਜੀ, ਬਹਿਣੀ ਵਾਲੇ ਪਾਸਿਓਂ। ਪਰ ਬਿਲਕੁਲ ਚਵਾਈ ਤੇ ਪਸ਼ੂ ਆ, ਚੌਦਾਂ ਲੀਟਰ ਤੁਸੀਂ ਧਾਰਾਂ ਗਿਣ ਲਿਓ, ਠੀਕ ਹੈ ਜੀ, ਅਗਲੇ ਅਗਲੇ ਪਿਛਲੇ ਪਿਛਲੇ ਥਣਾਂ ਦੀਆਂ। ਉਹ ਬਾਈ ਜਾਂਦਾ ਵੀ ਕੋਈ ਫਰਕ ਨਹੀਂ ਨਿਕਲੂਗਾ, ਬਿਲਕੁਲ ਬਰਾਬਰ ਹੋਣਗੀਆਂ। ਤੇ ਸਾਹਿਬ ਵੀਰ ਮੁੱਲ ਇਹਦਾ ਦੱਸਤਾ ਇੱਕ ਲੱਖ
ਹਾਂਜੀ, ਲੱਖ ਵੀ ਜੀ ਮਾਨ ਤਾਨ ਕਰਦੇ ਆ ਫੁੱਲ
ਫੁੱਲ ਵਿੱਚੋਂ ਮਾਨਤਾ ਨਾ ਆ ਖੁੱਲ ਕੇ ਜਿੰਨਾ ਵੀ ਹੋ ਸਕੇ ਹੈ ਜੀ।
ਪੂਰਾ ਕਰਾਂ ਜਿੰਨਾ। ਹਾਂਜੀ ਹਾਂਜੀ ਹਾਂਜੀ
ਤੇ ਚੌਦਾਂ ਲੀਟਰ ਤੁਸੀਂ ਜਿਹੜੀ ਆ ਦੋਸਤੋ ਗਰੰਟਡ ਜਿਹੜੀ ਆਪਦੀ ਚਵਾਈ ਕਰ ਲਿਓ, ਦੋ ਟਾਈਮ ਕਰ ਲਿਓ, ਠੀਕ ਆ।
ਬਿਲਕੁਲ।
ਸੋ ਬਿਲਕੁਲ ਜਿਹੜੀ ਆਹ ਮੱਝ ਆ, ਪੂਰਾ ਸਰੀਰਕ ਬਣਤਰ, ਸਿੰਗਾਂ ਦੀ ਸਿੰਗ ਬੇਸ਼ੱਕ ਥੋੜ੍ਹੇ ਖੁੱਲ੍ਹੇ ਆ, ਸਟੇਟ ਪਟਾ ਤੇ niliravi ਦੇ ਵਿੱਚ ਪੈਂਦੀ ਹੈ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਝੋਟੀ ਦਿਖਾਉਣੇ ਆ। ਪਹਿਲਾਂ ਨੀ ਝੋਟੀ ਸੂਈ ਹੈ,
ਪਹਿਲਣ ਪਹਿਲਣ ਜੀ
ਆਹ ਝੋਟੀ ਜਿਹੜੀ ਆ ਦੋਸਤੋ ਪਹਿਲਾਂ ਸੂਈ ਹੈ, ਠੀਕ ਆ। ਤੇ ਸ਼ੌਕੀਨ ਆ ਪੂਰੀ ਝੋਟੀ, ਸ਼ੌਕੀਨ ਵੀਰਾਂ ਦੇ ਲਈ ਆ ਵੀ ਜਿਹੜੀ ਬਿਲਕੁਲ ਕੁੰਡੀ ਜੂਰ ਤੁਸੀਂ ਝੋਟੀ ਲੱਭ ਰਹੇ ਹੋ। ਪਹਿਲਾ ਸੂਆ ਸੂਈ ਆ ਤੇ ਦਿਨ ਕਿੰਨੇ ਕੁ ਦੀ ਸੂਈ ਹੈ?
ਵੀ ਜੀ, ਇਹ ਪਰਸੋਂ ਤਕਾਲੀ ਸੂਈ ਜੇ।
ਹੂੰ
ਉਹ ਉਹ ਬੱਚਾ ਬੱਚਾ ਇਹਦਾ ਕੱਟਾ ਮਗਰ।
ਪਰਸੋਂ ਤਕਾਲੀ।
ਹਾਂਜੀ, ਉਹ ਕੱਟਾ ਬੱਚਾ ਜੀ।
ਆਹ ਕੱਟਾ ਮੇਲ ਕਾਫ, ਆਹ ਦੇਖੋ ਜੀ, ਠੀਕ ਆ, ਇਹ ਕੱਟਾ ਹੈ, ਪਰਸੋਂ ਦੀ ਸੂਈ ਆ। ਤੇ ਮੈਨੂੰ ਲੱਗਦਾ ਵੀ ਹੈ ਵੀ ਸਾਰੀ ਇਹ ਪੂਰੀ ਜੈਡ ਬਲੈਕ ਹੀ ਹੈ ਨਾ।
ਜਦ ਇੱਕ ਵੀ ਵਾਲ ਨਹੀਂ ਚਿੱਟਾ ਵੀ ਜੀ, ਇੱਕ ਵੀ ਚੀਜ਼ ਨਹੀਂ ਆ।
ਹਾਂ, ਵਾਈਟ ਵਾਲ ਜਿਹੜਾ ਦੋਸਤੋ ਇੱਕ ਨਹੀਂ ਹੈਗਾ, ਪੂਛ ਵੀ ਜਿਹੜੀ ਆ ਬਿਲਕੁਲ ਬਲੈਕ ਆ ਤੇ ਮੱਥਾ ਮੁੱਥਾ ਵੀ ਪੂਰਾ ਬਲੈਕ ਆ, ਠੀਕ ਆ, ਸ਼ਾਹੀ ਸ਼ੂਈ ਪੂਰੀ ਆ।
ਪਰ ਇਹ ਖੰਡ ਵਰਗੀ ਹੈ, ਕੋਈ ਇਹ ਨਹੀਂ ਕਿ ਕੌੜੀ ਛਾਲਾਂ ਮਾਰਦੀ, ਕੁਛ ਵੀ ਗੱਲ ਨਹੀਂ, ਜਿਸ ਤਰ੍ਹਾਂ ਮਰਜੀ।
ਹੂੰ ਕੋਈ ਬਾਈਆਂ ਦਾ ਵੀ ਕੋਈ ਡਰਾਕਲ ਭਜਾਕਲ ਨਹੀਂ, ਬਿਲਕੁਲ ਸਾਊ ਤੇ ਸ਼ਾਂਤ ਸੁਭਾਅ ਦੀ ਆ। ਤੇ ਝੋਟੀ ਜਿਹੜੀ ਆ ਦੋਸਤੋ ਪਹਿਲਣ ਪਲੂਣ, ਪਹਿਲਣ ਪਹਿਲਾ ਸੂਆ ਝੋਟੀ ਸੂਈ ਆ, ਅੱਜ ਤੀਜਾ ਦਿਨ ਆ। ਤੇ ਕੀ ਵੀਰ ਵੰਡ ਹੈਗੀ, ਦੁੱਧ ਕਿੰਨਾ ਕੁ ਹੁਣ ਬੌਲੇ ਦੇ ਉੱਤੇ ਚੱਲਣ ਡਈ ਆ?
ਇਸ ਟਾਈਮ ਤੇ ਵੀ ਜੀ ਇਹਦੇ ਥੱਲੇ ਪੰਜ ਲੀਟਰ ਆ ਜਿਹੜਾ ਬੋਲਾ ਹੈ, ਭਾਵੇਂ ਚੋਲੇ ਜਿੱਦਾਂ ਮਰਜੀ ਅਗਲਾ ਗਰੰਟੀ ਦੇ ਪਾਲੇ, ਕਿਉਂਕਿ ਅੱਠਾਂ ਦਸਾਂ ਲੀਟਰਾਂ ਦੇ ਲਾਗੇ ਬੰਨੇ ਅੱਪੜ ਜੂ ਬਿਲਕੁਲ ਆਰਾਮ ਨਾਲ।
ਪੰਜ ਲੀਟਰ। ਹਾਂਜੀ ਹਾਂਜੀ। ਹੂੰ ਮਤਲਬ ਕਿ ਜਿਹੜੀ ਨਾਰਮਲ ਗੱਲ ਕਰੀਏ ਵੀ ਨੌ ਦਸ ਤੱਕ ਕਿਤੇ ਨਾਰਮਲ ਚੰਗੀ ਸੇਵਾ ਦੇ ਨੌ ਦਸ ਨੌ ਦਸ।
ਵਧੀਆ ਜੀ, ਐਵੇਂ ਆਪਾਂ ਕਹਿ ਦਈਏ ਬਾਰਾਂ ਕਰ ਜੂਗੀ, ਇਹ ਪੰਦਰਾਂ ਕਰ ਜੂਗੀ, ਆਉਂਦੇ ਸੂਈ ਨੂੰ ਕਿਤੇ ਵੀ ਅੱਪੜ ਜੂਗੀ, ਠੀਕ ਹੈ ਨਾ।
ਹਾਂਜੀ ਹਾਂਜੀ। ਹੂੰ
ਆਪਾਂ ਕਰਦੇ ਹਾਂ ਹਾਲ ਦੀ ਘੜੀ ਦੀ ਗੱਲ, ਪਰ ਝੋਟੀ ਬਹੁਤ ਜ਼ਿਆਦਾ ਟੌਪ ਦੀ ਹੈ।
ਝੋਟੀ ਨਵੀਂ ਆ, ਬੰਨਾ ਬੁੰਨਾ ਗਾਂ ਦੂਜੇ ਤੀਜੇ ਸੂਏ ਬਣ ਜਾਂਦੀ ਚੀਜ਼ ਪੂਰੀ, ਠੀਕ ਆ।
ਬਸ ਸ਼ੀਰਾ ਜੀ ਰਾ
ਤੇ ਪਹਿਲੇ ਸੂਏ ਦੋਸਤੋ ਸੂਈ ਆ, ਬਾਈ ਦੀ ਗੱਲ ਸੁਣੋ, ਕਹਿੰਦਾ ਵੀ ਤੀਜੇ ਦਿਨ ਦੇ ਵਿੱਚ ਅੱਜ ਪੰਜ ਕਿਲੋ ਬੌਲੇ ਦੇ ਉੱਤਰ ਤੁਸੀਂ ਜਿਹੜਾ ਅਕਾਊਂਟ ਕਰ ਲਿਓ।
ਤੇ ਝੋਟੀ ਚਵਾ ਦੇ ਨੌਂ ਲੀਟਰ, ਝੋਟੀ ਚਵਾ ਦੇ ਦਸ ਲੀਟਰ, ਇੱਥੋਂ ਕੁ ਤੱਕ ਜਿਹੜਾ ਦੋਸਤੋ ਹੱਸ ਗਏ ਤੇ ਚੰਗੀ ਸੇਵਾ ਤੇ ਨਾਰਮਲੀ ਤੁਸੀਂ ਦੁੱਧ ਲੈ ਸਕਦੇ ਹੋ। ਖੋਲ ਕੇ ਮੈਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦਾ। ਬਾਕੀ ਚਵਾਈ ਚੌਂ ਥਣਾਂ ਦੀ ਵਧੀਆ ਜੀ।
ਨਹੀਂ ਜੀ, ਓਕੇ ਆ, ਰੂੰ ਵਰਗੀ ਚਵਾਈ ਬਿਲਕੁਲ।
ਲਓ ਜੀ, ਬਿਲਕੁਲ ਜਿਹੜੀ ਦੋਸਤੋ ਰੂਮ ਵਰਗੀ ਪੋਲੀ ਚਵਾਈ ਆ ਬਾਈ ਸਾਹਿਬ ਕਹਿੰਦਾ।
ਹੌਲੀ ਫੜ, ਹੌਲੀ ਜਿਹੀ, ਹੌਲੀ ਹੌਲੀ
ਤੇ
ਹੌਲੀ ਫੜ ਪੁੱਤ।
ਆਹ ਦੇਖੋ, ਠੀਕ ਆ। ਆ ਥੋੜੀ ਜਿਹੀ ਭਾਲ ਹੈਗੀ ਇੱਕ ਸਾਈਡ ਤੇ ਨਾ, ਹਾਂ ਥੋੜੀ ਜਿਹੀ ਭਾਲ ਜਿਹੜੀ ਆ ਦੋਸਤੋ ਉਲਟ ਬਹਿਣੀ ਵਾਲੇ ਪਾਸੇ ਥੋੜੀ ਜਿਹੀ ਨਜ਼ਰ ਆਊਗੀ ਤੁਹਾਨੂੰ, ਕਿਉਂਕਿ ਪਹਿਲਾਂ ਝੋਟੀਆਂ ਨਾਰਮਲੀ ਪਾ ਜਾਂਦੀਆਂ ਨੇ, ਠੀਕ ਹੈ ਜੀ। ਤੇ ਧੁੰਨ ਤੇ ਵੀ ਥੋੜੀ ਧੁੰਨ ਤੇ ਵੀ ਜਿਹੜੀ ਭਾਲ ਹੈਗੀ ਨਜ਼ਰ ਆਊਗੀ ਥੋੜੀ ਜਿਹੀ ਬੈਕ ਸਾਈਡ ਉਲਟ ਬਹਿਣੀ ਵਾਲੇ ਮਗਰਲੇ ਥਣਾਂ ਤੇ। ਬਾਕੀ ਅੱਜ ਪੰਜ ਲੀਟਰ ਜਿਹੜਾ ਦੋਸਤੋ ਬੌਲ ਦੇ ਵਿੱਚ ਤੁਸੀਂ ਕਾਊਂਟ ਕਰ ਲਓ। ਤੇ ਚੰਗੀ ਸੇਵਾ ਦੇ ਵਧੀਆ ਨਾਰਮਲ ਸੇਵਾ ਤੇ ਕਹ ਲਓ, ਚੰਗੀ ਤੇ ਕਹ ਲਓ ਵੀ ਨੌ ਦਸ ਲੀਟਰ ਦੁੱਧ ਭਰ ਦੇਊਗੀ ਝੋਟੀ ਇਹ ਪਹਿਲੇ ਸੂਏ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਵਧੀਆ, ਸ਼ਕੀਨੀ ਪੂਰੀ ਹੈ। ਮੁੱਲ ਪੜਤਾ ਪੁੱਛਦੇ ਆ ਭਾਈ ਸਾਹਿਬ ਤੋਂ, ਕੀ ਇਹਦੀ ਡਿਮਾਂਡ ਰਹੂਗੀ ਜੀ?
ਤੁਸੀਂ ਦੱਸ ਦਿਓ ਜਿੰਨਾ ਦੇ।
ਮੈਂ ਤਾਂ ਦੇ ਦਈਏ ਜੀ ਜਿੱਥੋਂ ਤੱਕ ਵੰਡ ਲੱਗਦੀ ਹੈ,
ਨਹੀਂ, ਤੁਸੀਂ ਦੱਸੋਗੇ ਜੋ ਤੁਹਾਨੂੰ ਚੰਗਾ ਲੱਗਦਾ।
ਹੋ ਜੂਗੀ ਸੱਠ ਬਾਹਠ ਦੀ
ਆਂਦੇ ਕਰ ਦਿਆਂਗੇ, ਹੋਰ ਕੀ ਫਿਰ, ਹੈਂ ਕਰ ਦਿਆਂਗੇ, ਛੱਡ ਦਿਆਂਗੇ।
ਹੈ, ਛੱਡ ਦਿਓਗੇ ਹੈ?
ਹਾਂਜੀ ਹਾਂਜੀ,
ਠੀਕ ਆ। ਚਵਾਈ ਚਬੂਈ ਇੱਕ ਨੰਬਰ ਆ ਦੋਸਤੋ। ਬਾਕੀ ਪ੍ਰੇਮ ਪਿਆਰ ਬਾਈ ਸਾਹਿਬ ਹੋਰਾਂ ਦੇ ਨਾਲ ਤੇ ਸੱਠ ਬਾਹਠ ਤੱਕ ਬਾਈਆਂ ਦਾ ਵੀ ਆਪਾਂ ਕਰ ਦਿਆਂਗੇ, ਠੀਕ ਆ।
ਇੱਕ ਨੰਬਰ ਗੱਲ।
ਬਾਕੀ ਤੁਸੀਂ ਆਪਦੀ ਵੰਡ ਲਾ ਲਿਓ। ਹੋਰ ਮਾਨਤਾਨ ਹੋਇਆ ਕੋਈ ਬਾਹਰ ਦੇ ਵਿੱਚੋਂ, ਠੀਕ ਹੈ, ਪੰਜ ਸੌ ਕੋਈ ਹਜ਼ਾਰ ਖੰਡ ਦਾ, ਉਹ ਵੀ ਮੌਕੇ ਤੇ ਹੋ ਜਾਊਗਾ, ਠੀਕ ਆ। ਝੋਟੀ ਚੰਗੀ ਆ, ਬਾਕੀ ਮਨ ਨੂੰ ਲੱਗੂਗੀ ਤੁਹਾਡੇ। ਤੇ ਨੰਬਰ ਪੁੱਛ ਲੈਣੇ ਭਾਈ ਸਾਹਿਬ, ਕਿੰਨੇ ਨੰਬਰ ਆਪਣੇ?
ਨੰਬਰ ਵੀ ਜੀ ਇੱਕ ਹੀ ਅਠੱਤਰ ਸੱਤ ਇਕਾਨਵੇਂ ਛੇ ਹਜ਼ਾਰ ਸੱਤ
ਠੀਕ,
ਚਾਲੀ ਪੰਜ ਸੈਂਤੀ।
ਤਰਤਾਲੀ ਪੰਜ ਸੈਂਤੀ ਸੈਂਤੀ।
ਤਰਤਾਲੀ ਪੰਜ ਸੈਂਤੀ,
ਹਾਂਜੀ, ਛਿਆਸੀ ਨੌ ਤਰਾਨਵੇਂ ਤਰਤਾਲੀ ਪੰਜ ਸੈਂਤੀ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਤੁਸੀਂ ਅਟੈਂਡ ਕਰੋਗੇ?
ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਸੋ ਮੇਰੇ ਨਾਲ ਦੋਸਤੋ ਸਨ ਭਾਜੀ ਸਾਹਿਬ ਸਿੰਘ, ਠੀਕ ਹੈ ਜੀ। ਖਾਸ ਵਿਜ਼ਿਟ ਤੁਸੀਂ ਆ ਪਿੰਡ ਅਲਗੋਂ ਕਰ ਲਿਓ, ਠੀਕ ਆ। ਤੇ ਪਸ਼ੂ ਤੁਹਾਨੂੰ ਆਪਾਂ ਦਿਖਾਤੇ ਆ ਤਿੰਨ ਐਨੀਮਲ, ਸਾਰੇ ਵਧੀਆ ਦੋਸਤੋ, ਇੱਕ ਤੋਂ ਇੱਕ ਵੱਧ ਕੇ ਆ, ਠੀਕ ਆ। ਦੁੱਧ ਤੇ ਨਾਲੇ ਚੱਲਦੇ ਪਏ ਆ, ਤਸੱਲੀ ਜਿਹੜੀ ਆ ਹੋ ਜਾਂਦੀ ਆ ਪਸ਼ੂ ਤੇ, ਪਸ਼ੂ ਦੀ ਜਿਹੜੀ ਖਾਸ ਤੌਰ ਤੇ ਦੁੱਧ ਤੇ ਚੱਲਦਾ, ਠੀਕ ਆ ਜੀ। ਤਾਂ ਪਸ਼ੂ ਫਿਊਚਰ ਟਾਈਮ ਦੀ ਗੱਲ ਕਰ ਲਈਏ ਤੇ ਪਸ਼ੂ ਜਿਹੜੇ ਦੋਸਤੋ ਇਸ ਘਰੇ ਵੇਖਣ ਦੇ ਵਿੱਚ ਤੁਹਾਨੂੰ ਮਿਲਦੇ ਰਹਿਣਗੇ ਸਮੇਂ-ਸਮੇਂ ਨਾਲ। ਵੈਸੇ ਵੀ ਤੁਸੀਂ ਨਾਰਮਲੀ ਫੋਨ ਲਾ ਕੇ ਸੰਪਰਕ ਕਰ ਲਿਆ ਕਰੋ, ਕਈ ਵਾਰ niliravi ਦੀਆਂ ਮੱਝਾਂ ਝੋਟੀਆਂ ਚੰਗੀਆਂ ਆਣ ਖਲੋਂਦੀਆਂ ਨੇ, ਠੀਕ ਆ ਜੀ, ਵਿਕਰੀ ਵਾਲੀਆਂ, ਤੇ ਗੱਲਬਾਤ ਕਰਕੇ ਖਰੀਦ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।